ਗੁਰੂ ਹਰਗੋਬਿੰਦ ਸਾਹਿਬ ਦਾ ਛੋਟੀ ਉਮਰ ਵਿੱਚ ਹੀ ਚੰਗਾ ਕਦ ਕਾਟ ਨਿਕਲ ਆਇਆ ਸੀ ਉਹਨਾਂ ਦੀ ਮਨਮੋਣੀ ਸ਼ਖਸੀਅਤ ਨੂੰ ਵੇਖ ਕੇ ਹਰ ਵਿਅਕਤੀ ਕਿੱਲਿਆ ਜਾਂਦਾ ਸੀ ਜਦ ਅਕਬਰ ਦੇ ਇੱਕ دیਵਾਨ ਚੰਦੂ ਨੇ ਕੁਝ ਪੁਜੋਇਤਾ ਨੂੰ ਆਪਣੀ ਲੜਕੀ ਵਾਸਤੇ ਬਾਹਰ ਲੱਭਣ ਲਈ ਗਿਆ ਤਾਂ ਉਹ ਘੁੰਮਦੇ ਘੁਮਾਉਂਦੇ ਅੰਮ੍ਰਿਤਸਰ ਪੁੱਜ ਗਏ ਜਦ ਉਹ ਗੁਰੂ ਦੇ ਦਰਬਾਰ ਵਿੱਚ ਹਾਜ਼ਰ ਹੋਏ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਵਾਜ਼ ਨੂੰ ਵੇਖ ਕੇ 당ਗ ਰਹਿ ਗਏ ਉਹਨਾ ਗੁਰੂ ਜੀ ਨਾਲ ਮਿਲ ਕੇ ਉਸੇ ਵੇਲੇ ਰਿਸ਼ਤਾ ਪੱਕਾ ਕਰ ਦਿੱਤਾ ਪਰ ਜਦ ਚੰਦੂ ਸ਼ਗਰ ਭੇਜਣ ਲੱਗਾ ਤਾਂ ਉਸਨੇ ਕਿਹਾ ਰਿਸ਼ਤਾ ਤਾਂ ਮੈਨੂੰ ਮਨਜ਼ੂਰ ਹੈ ਪਰ ਤੁਸੀਂ ਚੁਬਾਰੇ ਦੇ ਇਟ ਮੋਰੀ ਵਿੱਚ ਲਾਏ ਹੋ ਇਹ ਤੁਸੀਂ ਚੰਗਾ ਨਹੀਂ ਕੀਤਾ ਪੁਰੀਤਾ ਨਾਲ ਕੁਝ ਸਿੱਖ ਵੀ ਸਨ ਜਦ ਉਹਨਾ ਚੰਦੂ ਦੇ ਇਹ અપਮਾਨਜਨਕ ਸ਼ਬਦ ਸੁਨੇ ਤਾਂ ਗੁੱਸੇ ਵਿੱਚ ਆ ਗਏ ਉਹਨਾ ਪਹਿਲਾ ਹੀ ਇੱਕ ਸਿੱਖ ਨੂੰ ਅੰਮ੍ਰਿਤਸਰ ਭੇਜ ਦਿੱਤਾ ਉਹ ਸਿੱਖ ਗੁਰੂ ਜੀ ਨੂੰ ਮਿਲਿਆ ਅਤੇ ਕਿਹਾ ਚੰਦੂ ਨੇ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਘਰ ਨੂੰ ਮੋਰੀ ਕਿਹਾ ਹੈ ਇਸ ਲਈ ਇਹ ਰਿਸ਼ਤਾ ਪਰਵਾਰ ਨਹੀਂ ਕਰਨਾ ਚਾਹੀਦਾ ਗੁਰੂ ਜੀ ਨੇ ਭਾਈ ਗੁਰਦਾਸ ਜੀ ਭਾਈ ਬੁੱਢਾ ਜੀ ਅਤੇ ਹੋਰ ਸਿੱਖਾਂ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਸਾਰਿਆਂ ਸਿੱਖਾਂ ਨੇ ਇੱਕ ਆਵਾਜ਼ ਹੋ ਕੇ ਕਿਹਾ ਕਿ ਇਹ ਰਿਸ਼ਤਾ ਨਹੀਂ ਲੈਣਾ ਚਾਹੀਦਾ ਅਗਲੇ ਦਿਨ ਜਦ ਸ਼ਗਨ ਪੂਜਾ ਤਾਂ ਗੁਰੂ ਜੀ ਨੇ ਸ਼ਗਨ ਲੈਣ ਤੋਂ ਸਾਫ ਇਨਕਾਰ ਕਰ ਦਿੱਤਾ ਜਦ ਚੰਦੂ ਨੂੰ ਪੁਜਾਰੀਆਂ ਨੇ ਸ਼ਗਨ ਮੋੜਨ ਦੀ ਗੱਲ ਦੱਸੀ ਤਾਂ ਚੰਦੂ ਬੜਾ ਚਿੱਠਾ ਪੈ ਗਿਆ ਅਤੇ ਉਸ 1 ਲੱਖ ਰੁਪਏ ਗੁਰੂ ਜੀ ਨੂੰ ਦੇਣ ਲਈ ਭੇਜੀ ਪਰ ਗੁਰੂ ਜੀ ਨੇ ਰੁਪਈਏ ਲੈਣ ਤੋਂ ਨਾ ਕਰ ਦਿੱਤੀ ਅਤੇ ਕਿਹਾ ਕਿ ਜਿਉ ਸਾਰੀ ਦੁਨੀਆ ਦੀ ਦੌਲਤ ਵੀ ਦੇਣੀ ਚਾਹੀ ਰਿਸ਼ਤਾ ਉਹ ਤਦ ਵੀ ਮੰਜ਼ੂਰ ਨਹੀਂ ਕਰਨਗੀ ਚੰਦੂ ਨੂੰ ਜਦ ਇਸ ਗੱਲ ਦਾ ਅਨੁਭਵ ਹੋਇਆ ਕਿ ਉਸ ਦੀ ਲੜਕੀ ਸਾਰੀ ਉਮਰ ਕਵਾਰੀ ਰਹੇਗੀ ਤਾਂ ਉਸ ਨੇ ਗੁਰੂ ਜੀ ਦੇ ਖਿਲਾਫ ਜਹਾਗੀਰ ਦੇ ਕੰਨ པ་ੜ ਦਿੱਤੇ ਪਰ ਜਹਾਗੀਰ ਤਾਂ ਬਾਦਸ਼ਾਹ ਬਣਨ ਤੋਂ ਪਹਿਲਾਂ ਹੀ ਗੁਰੂ ਜੀ ਦੇ ਖਿਲਾਫ ਸੀ ਉਹ ਤਾਂ ਅਕਸਰ ਉਹਨਾਂ ਬਾਰੇ ਇਹ ਸਭ ਸੋਚਦਾ ਅਕਬਰ ਦੇ ਜੀਉਂਦਿਆਂ ਹੀ ਗੁਰੂ ਨਾਨਕ ਦੇ ਪ੍ਰਚਾਰ ਨੂੰ ਰੋਕਣ ਦਾ ਮਨ ਬਣਾ ਚੁੱਕਾ ਸੀ ਆਪਣੀ ਆਤਮ ਕਥਾ ਤੁਜਿਕ ਵਿੱਚ ਉਹ ਲਿਖਦਾ ਹੈ ਬਹੁਤ ਸਾਰੇ ਪੋਲੇ ਪਾਲੇ ਹਿੰਦੂਆਂ ਤੇ ਕਮੀਨੇ ਮੁਸਲਮਾਨਾਂ ਨੂੰ ਉਸ ਆਪਣੇ ਵਿਚਾਰ ਦੇ ਅਨੁਸਾਰ ਢਾਲ ਕੇ ਉਸਨੇ ਵਲੀ ਹੋਂਦ ਦੀ ਡੈਂਡੀ ਪਿਟਵਾਈ ਹੋਈ ਸੀ ਤਿੰਨ ਚਾਰ ਪੀੜੀਆਂ ਤੋਂ ਇਹ ਦੁਕਾਨ ਚੱਲ ਰਹੀ ਸੀ ਕਾਫੀ ਦਿਨ ਤੋਂ ਮੇਰਾ ਦਿਲ ਕਰਦਾ ਸੀ ਕਿ ਇਸ ਕੂੜੀ ਦੁਕਾਨ ਨੂੰ ਬੰਦ ਕਰ ਦੇਵਾਂ ਜਾਂ ਇਸ ਨੂੰ ਇਸਲਾਮ ਵਿੱਚ ਲੈ ਆਵਾ ਇਸ ਤਰ੍ਹਾਂ ਜਹਾਗੀਰ ਚੰਦੂ ਵਾਲੀ ਘਟਨਾ ਵਾਪਰਤ ਤੋਂ ਪਹਿਲਾਂ ਹੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਬਾਰੇ ਮਨ ਬਣਾ ਚੁੱਕਾ ਸੀ ਉਹ ਤਾਂ ਕੇਵਲ ਕੋਈ ਬਹਾਨਾ ਹੀ ਲੱਭਦਾ ਸੀ ਬਹਾਨਾ ਵੀ ਉਸੇ ਲੜਕੇ ਖੁਸਰੋ ਦੀ ਬਗਾਵਤ ਕਰਨ ਕਰਕੇ ਮਿਲ ਗਿਆ ਖੁਸਰੋ ਗੁਰੂ ਅਰਜਨ ਦੇਵ ਜੀ ਨੂੰ ਆਪਣਾ ਮੁਰਸ਼ਦ ਮੰਨਦਾ ਸੀ ਜਦੋਂ ਫੜੇ ਜਾਂਦੇ ਤੋਂ ਡਰਦਾ ਕਾਬਲਵਾਲ ਪੱਜਾ ਜਾ ਰਿਹਾ ਸੀ ਤਾਂ ਰਾਹ ਵਿੱਚ ਉਹ ਤਰੰਤਰਨ ਰੁਕ ਗਿਆ ਉਹ ਗੁਰੂ ਅਰਜਨ ਦੇਵ ਜੀ ਨੂੰ ਮਿਲਿਆ ਤੇ ਲੰਗਰ ਵਿੱਚ ਪ੍ਰਸ਼ਾਦ ਵੀ ਛੱਕਿਆ ਇਸ ਤਰ੍ਹਾਂ ਬਾਗੀ ਖੁਸਰੋ ਦਾ ਗੁਰੂ ਜੀ ਨੂੰ ਮਿਲਣਾ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਲਈ ਜਾਗੀਰ ਨੂੰ ਇੱਕ ਵਧੀਆ ਬਹਾਨਾ ਮਿਲ ਚੁੱਕਾ ਸੀ ਲਾਹੌਰ ਦਾ ਹਾਕਮ ਮੁਰਤਜ਼ਾ ਖਾਨ ਤਾਂ ਪਹਿਲਾਂ ਹੀ ਗੁਰੂ ਜੀ ਦੇ ਖਿਲਾਫ ਰਿਪੋਰਟਾਂ ਭੇਜ ਚੁੱਕਾ ਸੀ ਉਸ ਨੇ ਜਾਗੀਰ ਨੂੰ ਇਹ ਵੀ ਲਿਖਿਆ ਕਿ ਗੁਰੂ ਜੀ ਨੇ ਖੁਸਰੋ ਨੂੰ ਆਸ਼ੀਰਵਾਦ ਦਿੱਤਾ ਸੀ ਕਿ ਅਤੇ ਉਸ ਦੇ ਮੱਥੇ ਉੱਤੇ ਤਿਲਕ ਲਗਾਇਆ ਸੀ ਆਪਣੀ ਆਤਮਕਥਾ ਵਿੱਚ ਜਹਾਗੀਰ ਲਿਖਦਾ ਹੈ ਇਹਨਾਂ ਵਿੱਚ ਖੁਸਰੋ ਉਸ ਰਾਤ ਨੂੰ ਲੰਘਿਆ ਇਸ ਬੁਰਸ਼ ਗੁਰੂ ਅਰਜਨ ਦੇਵ ਜੀ ਨੇ ਇਹ ਇਰਾਦਾ ਕੀਤਾ ਕਿ ਖੁਸਰੋ ਨਾ ਮਿਲੇ ਖੁਸਰੋ ਦਾ ਉਸ ਥਾਂ ਉੱਤੇ ਉਤਾਰਾ ਹੋਇਆ ਜਿੱਥੇ ਉਸ ਗੁਰੂ ਅਰਜਨ ਦੇਵ ਜੀ ਦਾ ਟਿਕਾਣਾ ਸੀ ਉਸ ਆ ਕੇ ਉਸ ਨੂੰ ਵੇਖਿਆ ਤੇ ਮਿਲਿਆ ਕਈ ਗੱਲਾਂ ਕੀਤੀਆਂ ਤੇ ਉਸ ਦੇ ਮੱਥੇ ਉੱਤੇ ਆਪਣੀ ਉਂਗਲੀ ਨਾਲ ਕੇਸਰ ਦਾ ਜਿਸ ਨੂੰ ਹਿੰਦੂ ਤਿਲਕ ਆਖਦੇ ਹਨ ਤੇ ਸ਼ਗਨ ਸਮਝਦਿਆਂ ਲਗਾਇਆ ਜਦ ਇਹ ਖਬਰ ਮੇਰੇ ਕੰਨਾਂ ਤੱਕ ਪਹੁੰਚੀ ਮੈਂ ਉਸਦੇ ਝੂਠ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਮੈਂ ਹੁਕਮ ਦਿੱਤਾ ਕਿ ਉਸ ਗੁਰੂ ਅਰਜਨ ਦੇਵ ਜੀ ਨੂੰ ਹਾਜ਼ਰ ਕੀਤਾ ਜਾਵੇ ਅਤੇ ਉਸਦੇ ਘਰ ਘਾਟ ਬੱਚੇ ਮੁਰਤਜਾਂ ਖਾਦੇ ਹਵਾਲੇ ਕਰ ਦਿੱਤੇ ਜਾਣ ਉਸ ਦੇ ਮਾਲ ਅਸਬਾਬ ਜਬਤ ਕਰਕੇ ਹੁਕਮ ਦਿੱਤਾ ਕਿ ਉਸ ਨੂੰ ਤਸੀਹੇ ਦੇ ਕੇ ਕਤਲ ਕੀਤਾ ਜਾਵੇ। ਜ਼ਾਹگیر ਨੂੰ ਇਹ ਵੱਡਾ ਦੁੱਖ ਸੀ ਕਿ ਮੁਸਲਮਾਨ ਗੁਰੂ ਅਰਜਨ ਦੇਵ ਜੀ ਦੇ ਸੇਵਕ ਕਿਉਂ ਬਣ ਰਹੇ ਹਨ। ਇਸ ਲਈ ਗੁਰੂ ਜੀ ਨੂੰ ਕਤਲ ਕਰਨ ਲਈ ਉਹ ਤੁਰ ਗਿਆ ਸੀ। ਗੁਰੂ ਜੀ ਵੀ ਸਮੇਂ ਦੀ ਨਜ਼ਾਕਤ ਨੂੰ ਜਾਣਦੇ ਸਨ। ਜ਼ਾਹگیر ਦੇ ਵਿਚਾਰ ਵੀ ਉਹਨਾਂ ਤੱਕ ਪੁੱਜ ਰਹੇ ਸਨ। ਉਹ ਜਾਣਦਾ ਸੀ ਕਿ ਸ਼ਹੀਦੀ ਦਾ ਸਮਾਂ ਨੇੜੇ ਆ ਗਿਆ ਸੀ। ਇਸ ਲਈ ਉਹਨਾਂ ਨੇ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਅਤੇ ਹਰਨਾਮਨ ਸਿੱਖ ਨੂੰ ਬੁਲਾਇਆ ਅਤੇ 15 ਮਹੀਨوں ਗੁਰੂ ਗੱਦੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੌਂਪ ਦਿੱਤੀ। ਉਹਨਾਂ ਹਰਗੋਬਿੰਦ ਸਾਹਿਬ ਨੂੰ ਉਪਦੇਸ਼ ਦਿੱਤਾ ਕਿ ਸਿੱਖੀ ਦਾ ਪ੍ਰਚਾਰ ਅਸੀਂ ਸ਼ਾਂਤਮਈ ਢੰਗ ਨਾਲ ਕੀਤਾ ਸੀ ਪਰ ਹੁਣ ਵਕਤ ਬਦਲ ਗਿਆ ਹੈ। ਹੁਣ ਚੰਗਿਆਈ ਅਤੇ ਬੁਰੀਾਈ ਦੀ ਜੰਗ ਹੋਵੇਗੀ। ਇਸ ਲਈ ਤੁਹਾਨੂੰ ਹੁਣ ਕਮਰ ਕੱਸੇ ਲੈਣੇ ਚਾਹੀਦੇ ਹਨ। ਆਪ ਸ਼ਸਤਰ ਪੈਨ ਨੂੰ ਅਤੇ ਸਿੱਖਾਂ ਨੂੰ ਸ਼ਸਤਰ ਧਾਰਨ ਦੀ ਆਗਿਆ ਕਰੋ। ਉਚ ਦਿਨਾ ਬਾਅਦ ਹੀ ਮੁਰਤਜ਼ਾ ਖਾਨ ਨੇ ਗੁਰੂ ਜੀ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਲਾਹੌਰ ਪਹੁੰਚ ਕੇ ਗੁਰੂ ਜੀ ਨੂੰ ਜਾਗੀਰ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਜਾਗੀਰ ਨੇ ਕਈ ਸਵਾਲ ਕੀਤੇ ਜਿਨ੍ਹਾਂ ਦਾ ਗੁਰੂ ਜੀ ਨੇ ਟੁਕਬਾ ਉੱਤਰ ਕੀਤਾ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਆਦਿ ਗ੍ਰੰਥ ਸਾਹਿਬ ਵਿੱਚ ਮੁਹੰਮਦ ਦੀ ਉਸਤਤ ਦੇ ਕੁਝ ਸ਼ਬਦ ਪਾਏ ਜਾਣ ਪਰ ਗੁਰੂ ਜੀ ਨੇ ਸਾਫ਼ ਇਨਕਾਰ ਕਰ ਦਿੱਤਾ ਫਿਰ ਉਹਨਾਂ ਨੂੰ ਮੁਸਲਮਾਨ ਬਣਨ ਵਾਸਤੇ ਕਿਹਾ ਗਿਆ ਗੁਰੂ ਜੀ ਨੇ ਕਿਹਾ ਅਸੀਂ ਸਰੀਰ ਤਿਆਗ ਕਰ ਸਕਦੇ ਹਾਂ ਪੱਤਰਮ ਨਹੀਂ ਜਦ ਗੁਰੂ ਜੀ ਨੇ ਕੋਈ ਸ਼ਰਤ ਵੀ ਪਰਵਾਹ ਨਾ ਕੀਤੀ ਤਾਂ ਜahangir ਨੇ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ। ਜਹਾਂਗੀਰ ਗੁਰੂ ਜੀ ਨੂੰ ਆਪਣੇ ਫੌਜਦਾਰ ਮੁਰਤਜ਼ਾ ਖਾਂ ਦੇ ਹਵਾਲੇ ਕਰਕੇ ਆਪ ਰਾਜਧਾਨੀ ਨੂੰ ਚਲਦਾ ਬਣਿਆ। ਮੁਰਤਜ਼ਾ ਖਾਂ ਨੇ 1 ਲੱਖ ਰੁਪਇਆ ਭਰ ਕੇ ਜੰਦੂ ਲਾਲ ਨੇ ਗੁਰੂ ਜੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਉਸ ਦਾ ਖਿਆਲ ਸੀ ਕਿ ਗੁਰੂ ਜੀ ਨੂੰ ਤਸੀਹੇ ਦੇ ਕੇ ਪਹਿਲਾ ਲੱਖ ਰੁਪਇਆ ਵਸੂਲ ਕਰਾਂਗਾ ਅਤੇ ਫਿਰ ਉਹਨਾਂ ਨੂੰ ਸ਼ਹੀਦ ਕਰਵਾ ਦੇਵਾਂਗਾ। ਪਰ ਰੁਪਈਆ ਉਸ ਨੂੰ ਇੱਕ ਨਾ ਮਿਲਿਆ ਤਦ ਰੋਵ ਵਿੱਚ ਆ ਕੇ ਗੁਰੂ ਜੀ ਨੇ ਆਖਿਆ ਅਤੇ ਅਸ਼ ਕਸ਼ਟ ਸਹਿ ਜੀੜ ਦਾ ਮਹੀਨਾ ਸੀ ਅਤੇ ਅਤ ਦੀ ਗਰਮੀ ਪੈ ਰਹੀ ਸੀ ਗੁਰੂ ਜੀ ਨੂੰ ਉਬਲਦੇ ਪਾਣੀ ਦੀ ਦੀਗ ਵਿੱਚ ਬਿਠਾਇਆ ਗਿਆ ੇਠਾਂ ਅੱਗ ਬਲ ਰਹੀ ਸੀ ਅਤੇ ਉੱਪਰੋਂ ਆਪ ਦੇ ਕੋਮਲ ਸਰੀਰ ਤੇ ਗਰਮ ਰੇਤ ਪਾਈ ਗਈ ਗੁਰੂ ਜੀ ਨੇ ਅਤਿ ਹੌਸਲੇ ਅਤੇ ਸਬਰ ਨਾਲ ਇਹ ਕਸ਼ਟ ਸਹਿਣ ਕੀਤੇ ਆਪਣੀ ਲੀਬ ਅਕਾਲ ਪੂਰਕ ਵੱਲ ਲਾਈ ਰੱਖੀ ਅਗਲੇ ਦਿਨ ਆਪ ਨੂੰ ਤਕਤੀ ਲੋ ਤੇ ਬਿਠਾ ਕੇ ਹੀਠਾਂ ਅੱਗ ਬਾਲੀ ਗਈ ਅਤੇ ਉੱਤੋਂ ਪੱਕਦੀ ਰੇਤ ਆਪ ਦੇ ਦੇ ਉੱਤੇ ਪਾਈ ਗਈ ਇਸ ਨਾਲ ਆਪ ਜੀ ਦਾ ਸਰੀਰ ਛਾਲੇ-ਛਾਲੇ ਹੋ ਗਿਆ ਛਾਲਿਆਂ ਪਰੇ ਸਰੀਰ ਨੂੰ ਹੋਰ ਕਸ਼ਟ ਦੇ ਲਈ ਆਪ ਨੂੰ ਦਰਿਆ ਰਾਵੀ ਦੇ ਕੰਢੇ ਪਾਣੀ ਵਿੱਚ ਸੁੱਟਵਾ ਦਿੱਤਾ ਗਿਆ ਇਨ੍ਹਾਂ ਤਸੀਹਾਂ ਕਾਰਨ ਆਪ ਜੀ ਦਾ ਸਰੀਰ ਨਿਰਬਲ ਹੋ ਗਿਆ ਉਹ ਦਰਿਆ ਦੇ ਵਹਾਅ ਸਾਹਮਣੇ ਨਾ ਠਹਿਰ ਸਕਿਆ ਤੇ ਪਾਣੀ ਦੀ ਵੇਗ ਉਹਨਾਂ ਦੀ ਦੇ ਨੂੰ ਰੋੜ ਕੇ ਲੈ ਗਈ ਇਸ ਪ੍ਰਕਾਰ ਸਤਗੁਰੂ ਅਰਜਨ ਦੇਵ ਜੀ ਨੇ ਧਰਮ ਦੀ ਖਾਤਰ ਅੱਖਿਆ ਅਤੇ ਅਣਮਨੁਕੀ ਤਸੀਹੇ ਚਲ ਕੇ ਅਤੇ ਵਾਹਿਗੁਰੂ ਦਾ ਬਾਣਾ ਮਿੱਠਾ ਕਰਦੇ ਮੰਨਦੇ ਹੋਏ ਸ਼ਹੀਦ ਹੋ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ